ਬੀਤੀ ਦੇਰ ਰਾਤ Amritsar ਦੇ ਵਿੱਚ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ ਔਰ ਜੋ ਦ੍ਰਿਸ਼ ਦਿਖਾਈ ਦਿੱਤੇ ਹੈ ਉਹ ਵੀ ਅਸੀਂ ਰਾਤ ਤੁਹਾਡੇ ਨਾਲ ਸਾਂਝੇ ਕੀਤੇ, ਪਰ ਹੁਣ ਤੜਕਸਾਰ ਕੀ ਦਿਨ ਚੜੇ ਭਾਜੜਾਂ ਪੈ ਚੁੱਕੀਆਂ ਨੇ। ਜੇਠੂਵਾਲ ਪਿੰਡ ਦੇ ਵਿੱਚ ਵੱਡੀਆਂ ਵੱਡੀਆਂ ਮਿਜ਼ਾਈਲਾਂ ਡਿੱਗੀਆਂ ਹੋਈਆਂ ਦਿਖਾਈ ਦਿੱਤੀਆਂ ਨੇ, ਜਿਹੜੀਆਂ ਕਿ ਲੋਕਾਂ ਨੇ ਆਪਣੇ ਕੈਮਰਿਆਂ ਦੇ ਵਿੱਚ ਕੈਪਚਰ ਕਰ ਲਈਆਂ ਨੇ। ਇੱਕ ਪਾਸੇ ਰਾਤ ਦੀਆਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਰਾਤ ਵੇਲੇ ਸਰਕਲ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿ ਜਦੋਂ ਵੱਡੇ ਵੱਡੇ ਧਮਾਕਿਆਂ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ ਔਰ ਅਸਮਾਨ ਦੇ ਵਿੱਚ ਅੱਗ ਨਿਕਲਦੀ ਹੋਈ ਦਿਖਾਈ ਦਿੱਤੀ ਗੋਲੇ ਵਾਂਗੂ। ਤਾਂ ਇਹ ਦੋਨਾਂ ਤਸਵੀਰਾਂ ਤੋਂ ਅਸੀਂ ਤੁਹਾਨੂੰ ਦ੍ਰਿਸ਼ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅੱਜ ਤੜਕਸਾਰ ਜੇਠੂਵਾਲ ਪਿੰਡ ਦੇ ਵਿੱਚ ਖੇਤਾਂ ਦੇ ਵਿੱਚ ਵੱਡੀਆਂ ਵੱਡੀਆਂ ਮਿਜ਼ਾਈਲਾਂ ਦਿਖਾਈ ਦਿੱਤੀਆਂ ਨੇ, ਉਹ ਵੀ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਹੁਣ ਲੋਕ ਡਰੇ ਹੋਏ ਨੇ, ਸਹਿਮੇ ਹੋਏ ਨੇ। ਤਾਂ ਦੇਰ ਰਾਤ Amritsar ਕਿਹਾ ਜਾ ਰਿਹਾ ਸੀ ਕਿ ਧਮਾਕਿਆਂ ਦੇ ਨਾਲ ਕੰਬਿਆ ਹੈ। ਖਾਸ ਤੌਰ ਤੇ ਵੇਰਕਾ ਵਾਲੀ ਸਾਈਡ, ਬਟਾਲਾ ਰੋਡ ਵਾਲੀ ਸਾਈਡ ਧਮਾਕਿਆਂ ਦੀਆਂ ਆਵਾਜ਼ਾਂ ਜਿਹੜੀਆਂ ਨੇ ਉਹ ਜ਼ਿਆਦਾ ਸੁਣਾਈ ਦਿੱਤੀਆਂ ਨੇ। ਔਰ ਜੇਠੂਵਾਲ ਪਿੰਡ ਦੀ ਅਸੀਂ ਗੱਲ ਕਰੀਏ ਤਾਂ ਜੇਠੂਵਾਲ ਪਿੰਡ ਜਿਹੜਾ ਆ ਉਹ ਵੀ ਵੇਰਕਾ ਦੇ ਬਿਲਕੁਲ ਨਾਲ ਹੀ ਪੈਂਦਾ ਹੈ, ਜਿੱਥੇ ਇਹ ਹੁਣ ਵੱਡੀਆਂ ਵੱਡੀਆਂ ਮਿਜ਼ਾਈਲਾਂ ਦੇਖਣ ਨੂੰ ਮਿਲੀਆਂ ਨੇ ਕਿ ਕਿਵੇਂ ਹਮਲਾ ਜਿਹੜਾ ਉਹ ਕੀਤਾ ਗਿਆ। ਲੋਕ ਕਹਿੰਦੇ ਸੀ ਕਿ ਬਹੁਤ ਸਾਰੀਆਂ ਆਵਾਜ਼ਾਂ ਧਮਾਕੇ ਦੀਆਂ, ਵੱਡੇ ਵੱਡੇ ਧਮਾਕੇ ਦੀਆਂ ਆਵਾਜ਼ਾਂ ਜਿਹੜੀਆਂ ਉਹ ਸੁਣਾਈ ਦੇ ਰਹੀਆਂ ਨੇ। ਤਾਂ ਇਹ ਤਸਵੀਰਾਂ ਮੈਂ ਆਪਣੀ ਟੀਮ ਨੂੰ ਕਹਾਂਗਾ ਕਿ ਤਸਵੀਰਾਂ ਦਿਖਾਈਆਂ ਜਾਣ ਚੰਗੇ ਤਰੀਕੇ ਦੇ ਨਾਲ, ਤਾਂ ਜੋ ਲੋਕ ਦੇਖ ਲੈਣ ਕਿ ਕਿਹੜੀਆਂ ਵੱਡੀਆਂ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ। ਵੱਡੀਆਂ ਵੱਡੀਆਂ ਮਿਜ਼ਾਈਲਾਂ, ਇਹ ਕੁਝ ਪੁਰਜੇ ਜਿਹੜੇ ਹੈ ਲੋਕਾਂ ਦੇ ਘਰਾਂ ਦੇ ਵਿੱਚ ਡਿੱਗੇ ਹੋਏ ਨੇ। ਆਹ ਮਿਜ਼ਾਈਲ, ਇਹ ਤਸਵੀਰ ਦੇਖੋ, ਆਹ ਮਿਜ਼ਾਈਲ ਜਿਹੜੀ ਹੈ ਉਹ ਖੇਤਾਂ ਦੇ ਵਿੱਚ ਡਿੱਗੀ ਹੋਈ ਹੈ। ਮਿਜ਼ਾਈਲ ਦੀ ਤਸਵੀਰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇੱਕ ਪਾਸੇ ਰਾਤ ਦੀ ਤਸਵੀਰ ਹੈ, ਅਸਮਾਨ ਦੇ ਵਿੱਚੋਂ ਅੱਗ ਦਾ ਗੋਲਾ ਚਮਕਦਾ ਹੋਇਆ ਦਿਖਾਈ ਦਿੰਦਾ ਹੈ ਔਰ ਦੂਜੇ ਪਾਸੇ ਅੱਜ ਤੜਕਸਾਰ ਦੀ ਤਸਵੀਰ ਹੈ ਪਿੰਡ ਜੇਠੂਵਾਲ Amritsar ਦੇ ਵਿੱਚ, ਜਿੱਥੇ ਆ ਖੇਤਾਂ ਦੇ ਵਿੱਚ ਮਿਜ਼ਾਈਲ ਪਈ ਹੋਈ ਦਿਖਾਈ ਦਿੱਤੀ ਹੈ। ਤਾਂ ਉਸੇ ਵੇਲੇ ਲੋਕਾਂ ਨੇ ਤੁਰੰਤ ਮੌਕੇ ਤੇ ਪ੍ਰਸ਼ਾਸਨ ਨੂੰ ਸੱਦਿਆ ਹੈ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ। ਇਹ ਕੁਝ ਲੋਕ ਕਹਿ ਰਹੇ ਨੇ ਕਿ ਜਿਵੇਂ ਕੋਈ GPS ਹੁੰਦਾ ਹੈ, ਇਸ ਤਰੀਕੇ ਦੀ ਕੋਈ ਉਹ ਚੀਜ਼ ਜਿਹੜੀ ਸਾਹਮਣੇ ਆਈ ਹੈ। ਤਾਂ ਬਿਲਕੁਲ ਲੋਕ ਡਰੇ ਹੋਏ ਨੇ। ਖੇਤਾਂ ਦੇ ਵਿੱਚ ਇਹ ਮਿਜ਼ਾਈਲ ਡਿੱਗੀ ਪਈ ਹੈ। ਤਾਂ ਲੋਕਾਂ ਨੇ ਉਸੇ ਵੇਲੇ ਤੁਰੰਤ ਮੌਕੇ ਤੇ ਪ੍ਰਸ਼ਾਸਨ ਨੂੰ ਸੱਦਿਆ ਔਰ ਇਹ ਲੋਕਾਂ ਦੇ ਘਰਾਂ ਦੇ ਵਿੱਚ ਪੁਰਜੇ ਜਿਹੜੇ ਆ, ਲੋਕਾਂ ਦੇ ਘਰਾਂ ਦੇ ਵਿੱਚ ਪੁਰਜੇ ਪਏ ਹੋਏ ਸੀਗੇ। ਰਾਤ ਦੀ ਤਸਵੀਰ ਦਿਖਾ ਰਹੇ ਹਾਂ ਕਿ ਰਾਤ ਅਸਮਾਨ ਦੇ ਵਿੱਚ ਤੁਸੀਂ ਦੇਖਿਆ ਕਿ Amritsar ਦੇ ਵਿੱਚ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ। ਧਮਾਕੇ ਬਹੁਤ ਵੱਡੇ ਸੀ। ਲੋਕਾਂ ਦਾ ਕਹਿਣਾ ਹੈ ਕਿ ਪੂਰਾ ਸ਼ਹਿਰ ਉਸ ਧਮਾਕਿਆਂ ਦੇ ਨਾਲ ਕੰਬਿਆ, ਡਰਿਆ। ਉਸ ਤੋਂ ਬਾਅਦ ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਕਿਹਾ ਗਿਆ ਕਿ ਪੈਨਿਕ ਹੋਣ ਦੀ ਕੋਈ ਗੱਲ ਨਹੀਂ ਹੈ, ਸੋ ਸਾਰੀਆਂ ਚੀਜ਼ਾਂ ਅਲਰਟ ਤੇ ਨੇ। ਤਾਂ ਤਸਵੀਰ ਦਿਖਾ ਰਹੇ ਹਾਂ, ਇਹ ਉਸ ਸਮੇਂ ਜਦੋਂ ਰਾਤ ਧਮਾਕਾ ਹੋਇਆ, ਅਸਮਾਨ ਦੇ ਵਿੱਚ ਤੁਸੀਂ ਅੱਗ ਦਾ ਗੋਲਾ ਚਮਕਦਾ ਹੋਇਆ ਤੁਹਾਨੂੰ ਦਿਖਾਈ ਦਿੱਤਾ। ਤਾਂ ਆਹ ਮਿਜ਼ਾਈਲ ਜਿਹੜੀ ਹੈ ਉਹ ਖੇਤਾਂ ਦੇ ਵਿੱਚ ਡਿੱਗੀ ਹੋਈ ਦਿਖਾਈ ਦਿੱਤੀ। ਪਿੰਡ ਜੇਠੂਵਾਲ ਹੈ ਔਰ ਲੋਕਾਂ ਦਾ ਕਹਿਣਾ ਹੈ ਕਿ ਅੰਮ੍ਰਿਤਸਰ ਵੇਰਕਾ ਬਾਈਪਾਸ ਵਾਲੀ ਸਾਈਡ, ਬਟਾਲਾ ਰੋਡ ਵਾਲੀ ਸਾਈਡ, ਇਧਰੋਂ ਜ਼ਿਆਦਾਤਰ ਧਮਾਕੇ ਦੀ ਆਵਾਜ਼ ਜਿਹੜੀ ਹੈ ਉਹ ਦਿਖਾਈ ਦਿੱਤੀ ਸੀਗੀ, ਸੁਣਾਈ ਦਿੱਤੀ ਔਰ ਤਸਵੀਰਾਂ ਜਿਹੜੀਆਂ ਉਹ ਦੇਖਣ ਨੂੰ ਮਿਲੀਆਂ। ਤਾਂ ਉਸ ਤੋਂ ਬਾਅਦ ਆ ਹੁਣ ਜੇਠੂਵਾਲ ਪਿੰਡ ਦੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਲੋਕ ਜਦੋਂ ਖੇਤਾਂ ਦੇ ਵਿੱਚ ਗਏ, ਲੋਕਾਂ ਨੇ ਦੇਖਿਆ ਤਾਂ ਵੱਡੀਆਂ ਵੱਡੀਆਂ ਮਿਜ਼ਾਈਲਾਂ ਜਿਹੜੀਆਂ ਉਹ ਪਈਆਂ ਹੋਈਆਂ ਸੀਗੀਆਂ। ਇੱਕ ਵਾਰੀ ਦੋਨੋਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਉੱਪਰਲੀ ਸਕਰੀਨ ਦੇ ਉੱਪਰ ਤੁਸੀਂ ਦੇਖ ਪਾ ਰਹੇ ਹੋ ਉੱਪਰਲੇ ਪਾਸੇ ਕਿ ਰਾਤ ਜੋ ਉਹ ਗੋਲੇ ਦੀ ਤਸਵੀਰ ਹੈ, ਅਸਮਾਨ ਦੇ ਵਿੱਚ ਅੱਗ ਵਰਗਾ ਗੋਲਾ ਜਿਹੜਾ ਚਮਕਦਾ ਹੋਇਆ ਦਿਖਾਈ ਦਿੱਤਾ। ਲੋਕ ਕਹਿ ਰਹੇ ਕਿ ਮਿਜ਼ਾਈਲੀ ਅਟੈਕ ਕਰ ਦਿੱਤਾ ਗਿਆ ਅੰਮ੍ਰਿਤਸਰ ਦੇ ਵਿੱਚ। ਤਾਂ ਉਸ ਤੋਂ ਬਾਅਦ ਅੱਜ ਇਹ ਤੜਕਸਾਰ ਦੀਆਂ ਤਸਵੀਰਾਂ ਨੇ, ਜਦੋਂ ਲੋਕ ਆਪਣੇ ਖੇਤਾਂ ਦੇ ਵਿੱਚ ਨਿਕਲਦੇ ਆ, ਜਦੋਂ ਲੋਕਾਂ ਨੇ ਜਾ ਕੇ ਦੇਖਿਆ ਕਿਸੇ ਦੇ ਘਰ ਦੇ ਵਿੱਚ ਕੋਈ ਪੁਰਜਾ ਡਿੱਗਾ ਹੋਇਆ ਸੀ, ਕਿਸੇ ਦੇ ਘਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਜੀਪੀਐਸ ਨੁਮਾ ਚੀਜ਼ ਜਿਹੜੀ ਉਹ ਡਿੱਗੀ ਹੋਈ ਹੈ ਔਰ ਖੇਤਾਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਮਿਜ਼ਾਈਲ ਡਿੱਗੀ ਜਿਹੜੀ ਉਹ ਮਿਲੀ ਹੋਈ ਹੈ। ਉਸ ਤੋਂ ਬਾਅਦ ਹੁਣ ਪੂਰਾ ਪ੍ਰਸ਼ਾਸਨ ਇਕੱਠਾ ਹੋ ਚੁੱਕਿਆ ਹੈ, ਉਸ ਚੀਜ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ ਜਾ ਚੁੱਕਾ ਹੈ। ਇੱਕ ਵਾਰੀ ਫਿਰ ਉਹ ਮਿਜ਼ਾਈਲ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ, ਜਿਹੜੀ ਮਿਜ਼ਾਈਲ ਲੋਕਾਂ ਦੇ ਖੇਤਾਂ ਦੇ ਵਿੱਚ ਡਿੱਗੀ ਹੋਈ ਹੈ। ਆਹ ਦੇਖੋ, ਆਹ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿੱਡੀਆਂ ਕਿੱਡੀਆਂ ਵੱਡੀਆਂ ਮਿਜ਼ਾਈਲਾਂ ਨੇ। ਤਾਂ ਲੋਕ ਕਿਤੇ ਨਾ ਕਿਤੇ ਵਾਕਿਆ ਸੱਚ ਕਹਿ ਰਹੇ ਸੀ ਕਿ ਦੇਰ ਰਾਤ ਹਮਲਾ ਹੋਇਆ ਹੈ, ਦੇਰ ਰਾਤ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ ਹੈ। ਹਾਲਾਂਕਿ ਇਹ ਖੁੱਲੇ ਜਗ੍ਹਾ ਦੇ ਉੱਪਰ ਲੱਗਦਾ ਹੈ ਕਿ ਮਿਜ਼ਾਈਲ ਡਿੱਗੀ ਹੈ ਖੇਤਾਂ ਦੇ ਵਿੱਚ, ਸੋ ਇਸੇ ਕਰਕੇ ਕੋਈ ਵੀ ਨੁਕਸਾਨ ਨਾ ਹੋਣ ਦੀ ਅਜੇ ਤੱਕ ਖਬਰ ਸਾਹਮਣੇ ਆਈ ਹੈ। ਤਾਂ ਉਸ ਤੋਂ ਬਾਅਦ ਅੱਜ ਹਾਈ ਅਲਰਟ ਤੇ ਨੇ ਆਰਮੀ, ਬੀਐਸਐਫ ਦੇ ਜਵਾਨ। ਅੰਮ੍ਰਿਤਸਰ ਦੇ ਵਿੱਚ ਪੁਲਿਸ ਚੱਪੇ ਚੱਪੇ ਤੇ ਪੁਲਿਸ, ਬੀਐਸਐਫ, ਆਰਮੀ ਤਾਇਨਾਤ ਕਰ ਦਿੱਤੀ ਗਈ ਹੈ, ਕਿਉਂਕਿ ਜੋ ਦੇਰ ਰਾਤ ਧਮਾਕਾ ਹੋਇਆ, ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ ਔਰ ਅਸਮਾਨ ਦੇ ਵਿੱਚ ਅੱਗ ਵਾਂਗੂ ਚਮਕਦੇ ਹੋਏ ਗੋਲੇ ਜਿਹੜੇ ਉਹ ਦਿਖਾਈ ਦਿੱਤੇ। ਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਲੋਕ ਅੱਜ ਪਰੇਸ਼ਾਨ ਹੋਏ ਹੈ, ਕਿਤੇ ਨਾ ਕਿਤੇ ਲੋਕ ਅੱਜ ਡਰੇ ਸਹਿਮੇ ਹੋਏ ਆ। ਹਾਲਾਂਕਿ ਸਕੂਲਾਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ, ਸਕੂਲਾਂ ਦੇ ਵਿੱਚ ਛੁੱਟੀਆਂ ਕੀਤੀਆਂ ਨੇ। 3 ਦਿਨਾਂ ਦੇ ਵਾਸਤੇ ਸਕੂਲਾਂ ਦੇ ਵਿੱਚ ਕਿਹਾ ਗਿਆ ਸੀ ਕਿ ਬੱਚੇ ਆਪਣੇ ਨਾ ਭੇਜਿਓ, ਛੁੱਟੀਆਂ ਕਰ ਦਿੱਤੀਆਂ ਗਈਆਂ ਨੇ। ਲੋਕ ਘਰਾਂ ਦੇ ਵਿੱਚ ਰਹਿਣ ਦੀ ਹੀ ਲੋਕਾਂ ਨੂੰ ਅਪੀਲ ਕੀਤੀ ਗਈ ਸੀ। ਔਰ ਇਹ ਤਸਵੀਰਾਂ ਜੇਠੂਵਾਲ ਪਿੰਡ ਅਸੀਂ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਸਭ ਤੋਂ ਵੱਧ ਧਮਾਕਿਆਂ ਦੀ ਆਵਾਜ਼ ਵੇਰਕਾ ਬਾਈਪਾਸ ਵਾਲੀ ਸਾਈਡ, ਜੇਠੂਵਾਲ ਵਾਲੀ ਸਾਈਡ ਔਰ ਬਟਾਲੇ ਵਾਲੀ ਸਾਈਡ ਤੋਂ ਆਵਾਜ਼ ਸੁਣਨ ਨੂੰ ਮਿਲੀ ਸੀ। ਸੋ ਇਹ ਜੇਠੂਵਾਲ ਪਿੰਡ ਜਿਹੜਾ ਆ ਵੇਰਕਾ ਬਾਈਪਾਸ ਤੇ ਬਟਾਲੇ ਵਾਲੀ ਸਾਈਡ ਤੇ ਹੀ ਹੈ। ਤਾਂ ਉਧਰ ਹੀ ਇਹ ਖੇਤਾਂ ਦੇ ਵਿੱਚ ਮਿਜ਼ਾਈਲ ਦੇਖਣ ਨੂੰ ਮਿਲੀ ਹੈ ਔਰ ਲੋਕਾਂ ਦੇ ਘਰਾਂ ਦੇ ਵਿੱਚ ਉਹ ਬੰਬ ਨੁਮਾ ਚੀਜ਼ ਵਰਗੇ ਪੁਰਜੇ ਜਿਹੜੇ ਆ, ਆਹ ਦੇਖੋ, ਆਹ ਤਸਵੀਰਾਂ ਨੇ, ਇਹ ਬਿਲਕੁਲ ਐਕਸਕਲੂਸਿਵ ਤਸਵੀਰਾਂ, ਅਸੀਂ ਸਵੇਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿਹੜੀਆਂ ਤਸਵੀਰਾਂ ਹੁਣ ਦੇਖਣ ਨੂੰ ਮਿਲੀਆਂ ਨੇ, ਮਿਜ਼ਾਈਲ ਖੇਤਾਂ ਦੇ ਵਿੱਚ ਪਈ ਹੋਈ ਹੈ, ਜਿਹੜੀ ਲੋਕਾਂ ਨੇ ਦੇਖੀ, ਉਸ ਵੇਲੇ ਵੀਡੀਓ ਬਣਾਈ ਤੇ ਹੁਣ ਮੌਕੇ ਤੇ ਪ੍ਰਸ਼ਾਸਨ ਦੀਆਂ ਪੂਰੀਆਂ ਟੀਮਾਂ ਪਹੁੰਚ ਚੁੱਕੀਆਂ ਨੇ, ਜਾਂਚ ਕੀਤੀ ਜਾ ਰਹੀ ਹੈ। ਪਰ ਹਾਲਾਂਕਿ ਲੋਕਾਂ ਨੂੰ ਕਹਿ ਕੇ ਪੈਨਿਕ ਹੋਣ ਦੀ ਲੋੜ ਨਹੀਂ ਹੈ। ਸੋ ਅਸੀਂ ਨਾਲ ਹੈ, ਕੰਮ ਕਰ ਰਹੇ ਹਾਂ। ਕਿਸੇ ਵੀ ਚੀਜ਼ ਦੀ ਕੋਈ ਵੀ ਕਮੀ ਪੇਸ਼ੀ ਜਾਂ ਫਿਰ ਕਿਸੇ ਕੋਈ ਵੀ ਅਣਸੁਖਾਵੀ ਘਟਨਾ ਨਹੀਂ ਵਾਪਰਦੀ, ਅਸੀਂ ਨਾਲ ਆ। ਪ੍ਰਸ਼ਾਸਨ ਦੇ ਵੱਲੋਂ ਇਹ ਲਗਾਤਾਰ ਹਵਾਲਾ ਜਿਹੜਾ ਉਹ ਦਿੱਤਾ ਜਾ ਰਿਹਾ ਹੈ। ਪਰ ਆਹ ਤਸਵੀਰ ਆ, ਲੋਕਾਂ ਦਾ ਕਹਿਣਾ ਕੋਈ ਜੀਪੀਐਸ ਨੁਮਾ ਚੀਜ਼ ਵੀ ਨਾਲ ਆਈ ਹੈ ਔਰ ਨਾਲ ਆ ਕੋਈ ਪੁਰਜੇ ਹੈ ਔਰ ਇੱਕ ਮਿਜ਼ਾਈਲ ਤੁਸੀਂ ਉੱਪਰ ਸਕਰੀਨ ਦੇ ਉੱਪਰ ਦੇਖ ਪਾ ਰਹੇ ਹੋ, ਜਿਹੜੀ ਮਿਜ਼ਾਈਲ ਖੇਤਾਂ ਦੇ ਵਿੱਚ ਡਿੱਗੀ ਹੋਈ ਹੈ।